ਧੰਨ ਧੰਨ ਬਾਬਾ ਸਾਈਂ ਬਾਬਾ ਬੁੱਲੇ ਸ਼ਾਹ ਜੀ, ਜਿਨ੍ਹਾਂ ਦਾ ਕੱਲ੍ਹ ਸਾਲਾਨਾ ਮੇਲਾ ਸਮਾਪਤ ਹੋਇਆ ਹੈ। ਮੈਂ ਦਰਸ਼ਨ ਸਿੰਘ, ਰਿਟਾਇਰਡ ਡੀ ਐਸ ਪੀ, ਬੇਨਤੀ ਕਰਦਾ ਹਾਂ ਕਿ ਜਿੰਨੇ ਵੀ ਸੰਗਤ ਬਾਬਾ ਜੀ ਦਾ ਮੇਲਾ ਵੇਖਣ ਆਈ ਆ ਜਾਂ ਜਿੰਨੀ ਸੰਗਤ ਨੇ ਇਹ ਮੇਲਾ ਟੀ ਵੀ 'ਤੇ ਜਾਂ YouTube 'ਤੇ ਵੇਖਿਆ ਹੈ ਜਾਂ ਹੋਰ ਜਿੰਨੀਆਂ ਸੰਗਤਾਂ ਨੇ ਇੱਥੋਂ ਹੋ ਕੇ ਗਈਆਂ, ਉਹਨਾਂ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਕਿ ਉਹਨਾਂ ਸਾਡੇ ਮੇਲੇ ਦੇ, ਸਾਡੇ ਬਾਬਾ ਜੀ ਦੇ ਮੇਲੇ ਨੂੰ ਚਾਰ ਚੰਨ ਲਾਏ, ਉਹਨਾਂ ਦੀ ਬੜੀ ਮਿਹਰਬਾਨੀ। ਮੈਂ ਉਹਨਾਂ ਦੁਕਾਨਦਾਰਾਂ ਦਾ, ਪ੍ਰੈਸ ਰਿਪੋਰਟਰਾਂ ਦਾ, ਸਭ ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜੋ ਕਿਸੇ ਨਾ ਕਿਸੇ ਰੂਪ ਵਿੱਚ ਇਸ ਮੇਲੇ ਵਿੱਚ ਸ਼ਿਰਕਤ ਕੀਤੀ, ਉਹਨਾਂ ਨੇ ਸ਼ਿਰਕਤ ਕੀਤੀ। ਉਹਨਾਂ ਪਲੇਅਰਾਂ ਦਾ ਜਿਨ੍ਹਾਂ ਨੇ ਆਪਣੀਆਂ ਖੇਡਾਂ ਦੇ ਇੱਥੇ ਜੌਹਰ ਵਿਖਾਏ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਤੇ ਮੈਂ ਆਪਣੇ ਸਾਰੇ ਪਿੰਡ ਦੀ, ਦੋਨਾਂ ਪਿੰਡਾਂ ਦੀਆਂ ਨਗਰ ਦੀਆਂ ਪੰਚਾਇਤਾਂ ਤੇ ਸਮੂਹ ਮੇਲਾ ਕਮੇਟੀ ਅਤੇ ਸਮੂਹ ਲੋਕਾਂ, ਸਾਡੇ ਪਿੰਡ ਦੇ ਸਮੂਹ ਲੋਕਾਂ ਤੇ ਉਹਨਾਂ ਲੋਕਾਂ ਦਾ ਜੋ ਆਸ-ਪਾਸ ਦੇ ਪਿੰਡਾਂ ਵਿੱਚ ਮੇਲਾ ਵੇਖਣ ਆਏ, ਜਿਨ੍ਹਾਂ ਨੇ ਇਹਦੇ ਵਿੱਚ ਸ਼ਿਰਕਤ ਕੀਤੀ, ਕਿਸੇ ਤਰੀਕੇ ਨਾਲ ਬਾਬਾ ਜੀ ਦੇ ਮੇਲੇ ਵਿੱਚ ਯੋਗਦਾਨ ਪਾਇਆ, ਉਹਨਾਂ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ, ਕੋਟਨ ਕੋਟਨ ਧੰਨਵਾਦ। ਧੰਨ ਧੰਨ ਬਾਬਾ ਸਾਈਂ ਬਾਬਾ ਬੁੱਲੇ ਸ਼ਾਹ ਜੀ। ਜੈ ਹੋ।